ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਹੈ ਜੀ?
ਮੇਰਾ ਬਲਜਿੰਦਰ ਸਿੰਘ ਹੈ। ਮੈਂ retired principal, Senior Secondary School Ramnagar ਤੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਵਿੱਚ ਮੈਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ ਪਿਛਲੇ ਛੇ ਸੱਤ ਸਾਲਾਂ ਤੋਂ। ਮਤਲਬ ਮੈਂ ਦੋ ਹਜ਼ਾਰ ਚੌਦਾਂ ਤੋਂ ਜਿਵੇਂ ਨਵੋਦਿਆ ਵਿਦਿਆਲਿਆ ਦੀ ਜਿਹੜੀ ਬੱਚਿਆਂ ਦੀ ਤਿਆਰੀ ਕਰਾਉਂਦੇ ਸੀ, ਅਹ ਪੰਜਵੀਂ ਕਲਾਸ ਵਾਲੀ ਜਿਹੜੀ ਛੇ- ਛੇਵੀਂ ਕਲਾਸ ਜਾਂਦੀ।
ਹਾਂਜੀ, ਅਹ ਕਿੰਨੇ ਵਿਦਿਆਰਥੀ ਲੈਂਦੀ ਹੈ ਫਾਊਂਡੇਸ਼ਨ ਹਰ ਸਾਲ?
ਹਰੇਕ ਸਾਲ ਲਗਭਗ ਪੰਜਾਹ ਵਿਦਿਆਰਥੀ ਲੈਂਦੇ ਹਾਂ ਅਸੀਂ ਉਹ, ਪਰੰਤੂ ਐਜ਼ ਪਰ ਮੈਰਿਟ ਹੁੰਦਾ ਹੈ। ਜੇ ਬੱਚਾ ਡਿਜ਼ਰਵ ਕਰਦਾ ਤਾਂ ਇੱਕ ਦੋ ਸੀਟਾਂ ਦਾ ਇੱਧਰ ਉੱਧਰ ਹੋ ਜਾਂਦਾ ਹੈ, ਅਸੀਂ ਵੱਧ ਘੱਟ ਕਰ ਲੈਂਦੇ ਹੈਗੇ, ਪਰੰਤੂ ਬੱਚਾ ਡਿਜ਼ਰਵ ਕਰਨਾ ਚਾਹੀਦਾ ਹੈ।
ਕਿਸੇ ਕਿਸਮ ਦਾ ਉਹਨਾਂ ਦੀ ਕੋਈ ਕੰਡੀਸ਼ਨ ਵਿਦਿਆਰਥੀ?
ਇਹ ਹੈਗਾ, ਜੇ ਉਹਦੀਆਂ ਫਾਈਨੈਂਸ਼ੀਅਲ ਕੰਡੀਸ਼ਨ ਦੇਖਦੇ ਆ, ਜਦੋਂ ਬੱਚਾ ਪਾਸ ਕਰ ਜਾਂਦਾ ਟੈਸਟ ਤੇ ਉਹਦੇ ਪੇਰੈਂਟਸ ਨੂੰ ਵੀ ਬੁਲਾਉਂਦੇ ਆ ਉੱਥੇ, ਉਹਦੀ ਇੰਟਰਵਿਊ ਹੁੰਦੀ ਹੈ। ਫਿਰ ਉਹ ਬ- ਗੱਲਬਾਤ ਕਰਨ ਤੋਂ ਪਤਾ ਲੱਗ ਜਾਂਦਾ ਕਿ ਮੈਂ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਬੱਚਾ, ਉਹ ਬਿਲਕੁਲ ਫ੍ਰੀ ਹੈ, ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਜੇ ਅਫੋਰਡ ਕਰ ਸਕਦੇ ਪੇਰੈਂਟਸ, ਕੋਈ ਮੰਨ ਲਓ ਜੌਬ ਤੇ ਹੈ ਕਿਸੇ ਦਾ ਪੇਰੈਂਟਸ, ਜਾਂ ਕਈ ਵਾਰੀ ਕੋਈ ਕਿਸਾਨੀ ਜਿਨ੍ਹਾਂ ਕੋਲ ਜ਼ਮੀਨ ਵਗੈਰਾ ਹੁੰਦੀ ਹੈ, ਤਾਂ ਕੁਝ ਪੇਰੈਂਟਸ, ਜਿਵੇਂ ਮੇਰੇ ਪਿੰਡ ਲਹਿਰਾ ਮਾਬਾ ਦੀ ਇੱਕ ਬੇਟੀ ਪੜ੍ਹੀ ਆ, ਉਹ ਆਈਆਈਟੀ ਰੁੜਕੀ ਪੜ੍ਹੀ ਹੈਗੀ ਤੇ ਉਹਨਾਂ ਦੇ ਕੋਲੇ ਸੀਗੇ ਅੱਠ ਦਸ ਕਿੱਲੇ ਜ਼ਮੀਨ। ਪਹਿਲਾਂ ਉਹ ਅਸੀਂ ਫ੍ਰੀ ਚ ਪਾਇਆ ਤਾਂ ਫਿਰ ਬਾਅਦ ਚ ਉਹ ਪੈਸੇ ਆਪਦੀ ਆਪ ਹੀ ਦੇਤੇ। ਉਹ ਕਹਿੰਦੇ ਵੀ ਸਾਡੇ ਪੈਸੇ ਕਿਸੇ ਦੇ ਹੋਰ ਕੰਮ ਆ ਜਾਣਗੇ। ਤਾਂ ਕੁਝ ਬੱਚੇ
ਤੋ ਸਾਡਾ ਜਿਹੜਾ ਮਕਸਦ ਸੀ ਅੱਜ ਦੀ ਵੀਡੀਓ ਬਣਾਉਣ ਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਗਾਈਡ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਆ, ਸਾਡਾ ਇਲਾਕਾ ਹੈ ਜਿਹੜਾ ਰਾਮਪੁਰਾ, ਬਠਿੰਡਾ, ਬਰਨਾਲਾ, ਇੱਥੇ ਦੇ ਉਹ- ਉਹਨਾਂ ਵਧੀਆ ਇੱਥੇ ਦਾ ਐਨਵਾਇਰਮੈਂਟ ਨਹੀਂ ਹੈ ਕਿ ਬੱਚੇ ਗਾਈਡ ਕੀਤੇ ਜਾਣ, ਅ, ਉਹਨਾਂ ਨੂੰ ਸਹੀ ਗਾਈਡੈਂਸ ਮਿਲਦੀ ਆ। ਪੇਰੈਂਟਸ ਅਫੋਰਡ ਕਰ ਸਕਦੇ ਨੇ, ਬੱਚੇ ਬੜੇ ਸ਼ਾਈਨਿੰਗ ਨੇ, ਪਰ ਉਹਨਾਂ ਨੂੰ ਗਾਈਡੈਂਸ ਦੀ ਬੜੀ ਘਾਟ ਰਹਿੰਦੀ ਆ। ਸੋ ਅੱਜ ਸਾਡਾ ਜਿਹੜਾ ਮਕਸਦ ਆ ਕਿ ਅਜਿਹੀ ਸੰਸਥਾ ਦੇ ਨਾਲ ਜੋੜਨਾ ਸਾਡੇ ਬੱਚਿਆਂ ਨੂੰ ਜਿਹੜੇ ਕੈਪੇਬਲ ਨੇ, ਜਿਹੜੇ ਸਾਡੇ ਇਸ ਇਲਾਕੇ ਦਾ, ਪੰਜਾਬ ਦਾ ਮਾਣ ਬਣ ਸਕਦੇ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। Thank you. ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਬਾਲਾਜੀ ਇਨਕਲੇਵ ਰਾਮਪੁਰਾ ਦੇ ਵਿੱਚ, ਜਿੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਪੇਪਰ ਹੋ ਰਿਹਾ। ਅ, ਵੱਖ-ਵੱਖ ਸਕੂਲਾਂ ਤੋਂ ਦੂਰੋਂ ਦੂਰੋਂ ਬੱਚੇ ਇੱਥੇ ਪਹੁੰਚ ਰਹੇ ਨੇ। ਚਲਦੇ ਹਾਂ, ਅਸੀਂ ਵੀ ਇੱਕ ਬੱਚੀ ਨੂੰ, ਜੈਸਮੀਨ ਨੂੰ ਲੈ ਕੇ ਆਏ ਨਾਲ। ਹਾਂਜੀ, ਅਸੀਂ ਹੁਣ ਜਾ ਰਹੇ ਹਾਂ ਸ਼ਿਵਾਲਿਕ ਹਿਲਜ਼ ਪਬਲਿਕ ਸਕੂਲ ਰਾਮਪੁਰਾ ਫੂਲ ਦੇ ਵਿੱਚ, ਜਿੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਟੈਸਟ ਲੈਣਾ ਬੱਚਿਆਂ ਦਾ। ਬਹੁਤ ਸਾਰੇ ਵਿਦਿਆਰਥੀ ਜਿਹੜੇ ਪਹੁੰਚੇ ਨੇ, ਵੱਖ ਵੱਖ ਗੱਡੀਆਂ ਖੜੀਆਂ ਨੇ, ਹਨਾ। ਜਾਣੇ ਅੱਗੇ ਕੀ ਸਿਚੁਏਸ਼ਨ ਆ, ਪਤਾ ਕਰਦੇ ਹਾਂ। ਹਾਂਜੀ ਸਰ ਜੀ, ਕਹਿੰਦੇ ਨੇ ਵਾਹ ਜੀ। ਅੱਛਾ ਅੱਛਾ ਜੀ। ਸਤਿ ਸ਼੍ਰੀ ਅਕਾਲ। ਅਹ ਵਿਦਿਆਰਥੀ ਪਹੁੰਚ ਚੁੱਕੇ ਨੇ, ਹਨਾ।
ਅੱਛਾ, ਤੁਸੀਂ ਸਰ ਕਿੱਥੋਂ ਆਏ ਹੋ ਜੀ?
ਅਸੀਂ ਬਠਿੰਡੇ ਤੋਂ ਆਏ ਜੀ।
ਬਠਿੰਡੇ ਤੋਂ।
ਹਾਂਜੀ, ਬੇਟਾ ਤਾਂ S I D senior secondary school 'ਚ।
ਅੱਛਾ, ਕਿਹੜੇ ਸਕੂਲ ਚ ਪੜ੍ਹਦਾ ਬੱਚਾ? ਅੱਛਾ ਅੱਛਾ, ਠੀਕ ਹੈ। ਕਿਵੇਂ ਹੈ ਬੇਟਾ? ਅੱਛਾ, ਪਹਿਲਾਂ ਤੋਂ ਪਤਾ ਸੀ ਤੁਹਾਨੂੰ ਇਸ ਟੈਸਟ ਬਾਰੇ? ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਅਹ, ਇਸ ਤਰ੍ਹਾਂ ਪੇਪਰ ਹੋ ਰਿਹਾ?
ਨਹੀਂ, ਅਸੀਂ ਅਸੀਂ ਪਹਿਲਾਂ ਔਨਲਾਈਨ ਚੈੱਕ ਕਰਿਆ ਸੀਗਾ ਜੀ ਵੈਸੇ, ਅਤੇ ਸਾਨੂੰ ਉਸ ਤੋਂ ਹੀ ਪਤਾ ਲੱਗਿਆ ਸੀ ਵੀ ਇਸ ਤਰ੍ਹਾਂ ਕਰਕੇ ਭਾਈ ਜੈਤਾ ਜੀ ਸਕੂਲ ਫਾਊਂਡੇਸ਼ਨ ਹੈਗੇ ਜੀ, ਉਹ ਬੱਚਿਆਂ ਨੇ ਵੀ ਐਗਜ਼ਾਮ ਲੈ ਰਹੇ ਨੇ ਵੀ।
ਹੂੰ ਹੂੰ
ਉਹ ਅਸੀਂ ਉਹਨਾਂ ਬਾਰੇ ਫਿਰ ਕੁਛ ਸਰਚ ਕੀਤਾ ਸੀ ਅੱਗੇ ਨੈੱਟ 'ਤੇ ਹੀ, ਸਾਨੂੰ ਅੱਛਾ ਲੱਗਿਆ ਵੈਸੇ ਉਹਨਾਂ ਦਾ ਰਿਸਪੌਂਸ ਜੀ।
ਅੱਛਾ, ਕੀ ਫੀਸ ਫੂਸ ਹੈ ਇਹਦੀ, ਕੋਈ ਚਾਰਜਿੰਗ?
ਫੀਸ ਫੀਸ ਤਾਂ ਜੀ ਮੇਰੇ ਹਿਸਾਬ ਨਾਲ ਹਜੇ ਕੁਛ ਹੈ ਨਹੀਂ ਜੀ, ਲਗਭਗ free cost, free of cost ਹੀ ਹੈ ਜੀ ਸਾਰਾ ਜੀ ਇਹ।
ਤੁਸੀਂ ਗਏ ਹੋ ਉੱਥੇ, ਜਾ ਕੇ ਦੇਖ ਕੇ ਆਏ ਹੋ?
ਨਹੀਂ, ਅਸੀਂ ਗਏ ਨਹੀਂ ਅਜੇ ਜੀ ਉੱਥੇ ਐਗਜ਼ਾਮ ਦੇਣ ਵਾਸਤੇ ਸਰਚ।
ਤੁਸੀਂ ਕੀ ਕੰਮ ਕਰਦੇ ਹੋ ਆਪ?
ਮੈਂ ਜੀ ਪ੍ਰਾਈਵੇਟ ਠੇਕੇਦਾਰ ਕੋਲ ਕੰਮ ਕਰਦਾ ਸੀਮੈਂਟ ਫੈਕਟਰੀ ਦੇ ਵਿੱਚ।
ਓਕੇ, Thank.
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਕੁਝ ਪੇਰੈਂਟਸ ਨੂੰ ਮਿਲੇ ਸੀ, ਹੁਣ ਇੱਕ ਪੇਰੈਂਟਸ ਹੋਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਹਾਂਜੀ, ਤੁਸੀਂ ਸਾਨੂੰ ਆਹ ਲੈ ਲਓ ਮਾਈਕ,
ਲਗਾਓ।
ਬਸ ਐਂ ਫੜ ਲਓ ਜੀ। ਬਾਈ ਜੀ, ਹੁਣ ਅਸੀਂ ਖੜੇ ਹਾਂ ਸ਼ਿਵਾਲਿਕ ਸਕੂਲ 'ਚ ਤੇ ਇੱਥੇ ਕੁਝ ਪੇਰੈਂਟਸ ਆਏ ਨੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਏ। ਹਾਂਜੀ ਬਾਈ, ਕੀ ਨਾਮ ਸੀ?
ਮੇਰਾ ਨਾਮ ਅਨਿਲ ਕੁਮਾਰ ਸਿੰਗਲਾ ਜੀ।
ਅਨਿਲ ਕੁਮਾਰ ਸਿੰਘ ਜੀ। ਹਾਂਜੀ ਹਾਂਜੀ, ਬਰਨਾਲੇ।
ਹਾਂਜੀ, ਮੈਂ ਬਰਨਾਲਾ ਤੋਂ ਆਇਆ ਜੀ ਤੇ ਇਸ ਸੰਸਥਾ ਬਾਰੇ ਸੁਣਿਆ, ਬਹੁਤ ਅੱਛਾ ਲੱਗਿਆ।
ਹੂੰ
ਤੁਹਾ ਇਹ ਆਪਣੀ ਇੱਛਾ ਬਿਲਕੁਲ ਨਹੀਂ ਰਹਿਣੀ ਚਾਹੀਦੀ ਵੀ ਮੈਂ ਵੀ ਕਾਸ਼ ਮੇਰੇ ਕੋਲ ਪੈਸੇ ਹੁੰਦੇ, ਮੈਂ ਆਪਣੇ ਬੱਚੇ ਨੂੰ ਪੜ੍ਹਾ ਲੈਂਦਾ।
ਹਾਂ
ਤੁਸੀਂ ਇੱਕ ਵਾਰੀ ਸੰਸਥਾ ਦਾ ਪੇਪਰ ਦਵਾਓ ਤਾਂ ਤੁਹਾਡੇ ਬੱਚੇ ਨੂੰ ਇਹ ਕਾਬਲ ਬਣਾ ਕੇ ਹੀ ਕਰ ਦੇਣਗੇ।
ਹੂੰ ਭੇਜਣਗੇ, ਠੀਕ ਹੈ। ਤੁਹਾਡਾ ਬੇਟਾ, ਬੱਚਾ, ਬੇਟਾ ਬੇਟੀ?
ਤੇ ਹਾਂਜੀ ਹਾਂ, ਬੇਟਾ ਆਇਆ ਜੀ। ਹਾਂਜੀ, ਸ਼ਿਵਮ ਸਿੰਗਲਾ, ਇਹਦਾ ਨਾਮ ਸ਼ਿਵਮ ਸਿੰਗਲਾ,
ਹਾਂ, ਆਓ ਪੁੱਤ, ਖੜੋ ਤੁਸੀਂ। ਹੂੰ ਕੀ ਨਾਮ ਹੈ? ਸ਼ਿਵਮ ਜੀ, ਕਿੱਥੇ ਪੜ੍ਹਦੇ ਹੋ ਤੁਸੀਂ?
Sacred Heart Convent School ਚ ਪੜ੍ਹਦੇ।
Sacred Heart Convent School.
ਹਾਂਜੀ, ਬਰਨਾਲਾ।
ਵਾਹ ਜੀ ਵਾਹ।
ਹਾਂਜੀ ਹਾਂਜੀ
ਤੇ ਬਾਕੀ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਇਸ ਸੰਸਥਾ ਬਾਰੇ ਪਤਾ ਨਹੀਂ ਹੈ ਖਾਸ ਤੌਰ ਤੇ, ਹਨਾ?
ਹਾਂਜੀ ਹਾਂ, ਨੌਲੇਜ ਆਫ ਅਸੀਂ ਕਾਫੀ ਬੱਚਿਆਂ ਨੂੰ ਦੱਸਿਆ ਵੀ ਤੁਸੀਂ ਇੱਥੇ ਪੇਪਰ ਦਿਓ।
ਹੂੰ ਅੱਛਾ,
ਮੈਂ ਇਹਨੇ ਵਿਜ਼ਿਟ ਵੀ ਕੀਤਾ ਹੋਇਆ ਚੰਡੀਗੜ੍ਹ ਦੇ ਵਿੱਚ, ਇਹਨਾਂ ਦਾ ਜਿੱਥੇ ਫਾਊਂਡੇਸ਼ਨ ਸੈਂਟਰ ਬਣਿਆ ਹੋਇਆ ਹੈਗਾ।
ਹਾਂਜੀ, ਹੂੰ ਹੂੰ
ਜਿਵੇਂ ਦੇਖੋ ਬਾਬੇ ਨਾਨਕ ਦੇ ਲੰਗਰ ਚੱਲਦੇ ਸੀਗੇ ਤੇਰਾਂ ਤੇਰਾਂ, ਉਵੇਂ ਇੱਕ ਪੜ੍ਹਾਈ ਦਾ ਲੰਗਰ ਹੈਗਾ।
ਹਾਂ, ਵਾਹ ਜੀ ਵਾਹ, ਵਾਹ, ਬਹੁਤ ਬਹੁਤ ਸੋਹਣੀ ਗੱਲ ਹੈ।
ਹਾਂਜੀ ਹਾਂ, ਹਾਂਜੀ
ਹਾਂਜੀ। ਅੱਛਾ, ਕੋਈ ਬੱਚਾ ਤੁਹਾਡੇ ਲਿੰਕ 'ਚ ਹੋਵੇ ਜਿਹੜਾ ਪਹਿਲਾਂ ਗਿਆ ਹੋਵੇ ਉੱਥੇ?
ਹਾਂਜੀ ਹਾਂ, ਮੇਰੇ ਬੱਚ ਜਿਹੜਾ ਮੇਰੇ ਲਿੰਕ 'ਚ ਗਿਆ, ਉਹ ਇੱਕ ਬੱਚਾ, ਇੱਕ ਕੁੜੀ ਡਾਕਟਰ ਬਣ ਚੁੱਕੀ ਆ ਤੇ ਇੱਕ ਮੁੰਡਾ ਬਿਜਲੀ ਬੋਰਡ 'ਚ ਐਸ ਡੀ ਓ ਦੀ ਪੋਸਟਿੰਗ ਤੇ ਇਸ ਟਾਈਮ ਜੁਆਇਨ ਕਰ ਚੁੱਕਿਆ ਉਹ।
ਹਾਂਜੀ, ਵੈਰੀ। ਤੇ ਤੁਸੀਂ ਕੀ ਜੌਬ ਕਰਦੇ ਹੋ, ਕਿਹੜੇ ਡਿਪਾਰਟਮੈਂਟ 'ਚ?
ਮੈਂ ਗੌਰਮੈਂਟ ਜੌਬ ਕਰਦਾ ਜੀ, ਮਿਊਨਿਸਪਲ ਕੌਂਸਲ ਬਰਨਾਲਾ ਜੀ।
ਵਾਹ ਜੀ ਵਾਹ, Thank you.
ਹਾਂਜੀ।
ਹੁਣ ਬਾਈ ਜੀ ਨਾਲ ਗੱਲ ਕਰਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹਲੋ ਮੈਕ। ਹਾਂਜੀ ਹਾਂਜੀ, ਅਸੀਂ ਬਾਈ ਜੀ ਇੰਡੀਅਨ ਪੀਪਲ ਚੈਨਲ ਤੋਂ ਆਏ ਹਾਂ, ਮਾਸਟਰ lachhman sahota ਜੀ, ਹਨਾ? ਤੇ ਸਾਨੂੰ ਇੱਥੇ ਪਤਾ ਲੱਗਿਆ ਕਿ ਅੱਜ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਪੇਪਰ ਆ। ਤੁਸੀਂ ਕਿੱਥੋਂ ਆਏ ਹੋ?
ਅਸੀਂ ਬਰਨਾਲੇ ਤੋਂ ਆਏ ਜੀ।
ਬਰਨਾਲੇ ਤੋਂ। ਤੁਸੀਂ ਬਰਨਾਲੇ ਤੋਂ ਵੱਧ ਆ ਰਹੇ ਆ ਨਾ?
ਹਾਂਜੀ। ਹਾਂਜੀ।
ਅੱਛਾ, ਤੁਹਾਡਾ ਬੇਟਾ ਕਿੱਥੇ ਪੜ੍ਹਦੇ ਨੇ?
ਹਾਂਜੀ, ਇਹ ਸਾਡਾ ਬੇਟਾ ਜੀ। ਇਹ ਜੇ ਐਨ ਵੀ ਸਕੂਲ ਢਿੱਲਵਾਂ ਜੀ।
ਨੇੜੇ ਲਾ ਲਓ। ਅੱਛਾ, ਹਾਂਜੀ,
ਜਵਾਬ ਨਵੋਦਿਆ ਵਿਦਿਆਲਿਆ ਢਿੱਲਵਾਂ ਜੀ।
ਅੱਛਾ, ਨਵੋਦਿਆ ਵਿਦਿਆਲਿਆ ਚੋਂ ਆਏ ਨੇ।
ਹਾਂਜੀ।
ਤੇ ਨਵੋਦਿਆ ਵਿਦਿਆਲਿਆ 'ਚ ਤਾਂ ਸਟੱਡੀ ਬਹੁਤ ਵਧੀਆ, ਫਿਰ ਉਧਰੋਂ ਇਧਰ ਨੂੰ ਦੋ ਸਾਲ ਹੀ ਰਹਿ ਗਏ ਸੀ ਉੱਥੇ ਤਾਂ, ਹਨਾ? ਪਲੱਸ ਵਨ, ਪਲੱਸ ਟੂ, ਫਿਰ ਇੱਧਰ ਨੂੰ
ਉਹ ਫਿਰ ਇੱਦਾਂ ਹੈਗਾ ਵੀ ਨਾ ਪਲੱਸ ਵਨ ਪਲੱਸ ਟੂ ਦੇ ਨਾਲ ਨਾਲ ਕੋਚਿੰਗ ਹੋ ਜੂਗੀ ਜੀ।
ਇੱਥੇ ਕੋਚਿੰਗ ਵੀ ਹੋ ਜੂਗੀ।
ਹਾਂਜੀ। ਉਹ
ਅੱਛਾ, ਕੋਈ ਇੱਥੇ ਕੀ ਸ਼ਰਤਾਂ ਕੀ ਨੇ? ਕਿਸੇ ਕਿਸਮ ਦੀ ਕੋਈ ਸ਼ਰਤ ਹੈ ਇਨਕਮ ਦੀ, ਕੋਈ ਕਾਸਟ ਸਰਟੀਫਿਕੇਟ, ਕੋਈ ਜਾਂ ਦੀ ਫੀਸ ਕਿੰਨੀ ਕਾ?
ਨਹੀਂ ਨਹੀਂ, ਉਹ ਕੋਈ ਕੋਈ ਸ਼ਰਤ ਨਹੀਂ, ਕੋਈ ਫੀਸ ਨਹੀਂ, ਫ੍ਰੀ ਆਫ ਕੋਸਟ ਹੈ ਜੀ।
ਵਾਹ ਜੀ ਵਾਹ।
ਹਾਂਜੀ।
ਤੁਹਾਡਾ ਪਿੰਡ ਖਾਸ?
ਖਾਸ ਬਰਨਾਲਾ ਹੀ ਹੈ ਜੀ।
ਵੈਰੀ ਗੁੱਡ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬਿਜਲੀ ਬੋਰਡ 'ਚ ਜੋਬ ਕਰਦਾ ਜੀ।
ਅੱਛਾ ਅੱਛਾ, ਹਾਂ, ਬੇਟੇ ਨਾਲ ਗੱਲ ਕਰਾ ਦਿਓ।
ਜੀ।
ਹਾਂ ਹਾਂ ਪੁੱਤਰ, ਕੀ ਨਾਂ ਤੇਰਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ, ਕਿੱਦਾਂ ਲੱਗਦਾ ਤੁਹਾਨੂੰ ਇੱਥੇ ਉਧਰੋਂ ਨਵੋਦਿਆ ਵਿਦਿਆਲਿਆ ਛੱਡ ਕੇ ਉਧਰ ਨੂੰ ਆ ਰਹੇ ਹੋ?
ਵਧੀਆ ਜੀ।
ਇਹਦੇ ਚ ਖਾਸੀਅਤ ਕੀ ਹੈ?
ਤੇ ਕੋਚਿੰਗ ਹੋ ਜਾਂਦੀ ਹੈ।
ਕੋਚਿੰਗ, ਠੀਕ ਹੈ ਜੀ, thank you.
ਤਾਂ ਸਾਰਿਆਂ ਦਾ ਜੀ ਆਇਆਂ ਨੂੰ, ਤੁਹਾਡੇ ਪੇਰੈਂਟਸ ਨੂੰ ਤੇ ਤੁਹਾਨੂੰ ਕਿ ਤੁਸੀਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਐਡਵਰਟਾਈਜ਼ਮੈਂਟ ਪੜ੍ਹੀ ਤੇ ਭਾਈ ਜੈਤਾ ਜੀ ਫਾਊਂਡੇਸ਼ਨ ਦੁਆਰਾ ਜਿਹੜਾ ਚਲਾਇਆ ਜਾ ਰਿਹਾ ਇਹ ਅ, ਦੋ ਟਾਸਕ ਕਰਦੀ ਹੈ ਭਾਈ ਜੈਤਾ ਜੀ ਫਾਊਂਡੇਸ਼ਨ, ਠੀਕ ਹੈ। ਇੱਕ ਅਸੀਂ ਨਵੋਦਿਆ ਵਾਲੇ ਬੱਚਿਆਂ ਨੂੰ ਜਿਹੜੇ ਪੰਜਵੀਂ ਕਲਾਸ 'ਚ ਪੜ੍ਹਦੇ ਆ, ਉਹਨਾਂ ਨੂੰ ਫ੍ਰੀ ਪੜ੍ਹਾਉਣੇ ਆ, ਮੁਫਤ ਪੜ੍ਹਾਉਣੇ ਆ। ਸੈਂਟਰ ਚੱਲਦੇ, ਜਿਵੇਂ ਇਸ ਸਾਲ ਸਾਡੇ ਅਠਾਰਾਂ ਸੈਂਟਰ ਚੱਲਦੇ ਸੀਗੇ ਬਠਿੰਡਾ ਤੇ ਬਰਨਾਲਾ ਜ਼ਿਲ੍ਹੇ 'ਚ।
ਪ੍ਰਿੰਸੀਪਲ ਸਾਹਿਬ, ਪਲੀਜ਼ ਮਾਈਕ ਲਾ ਲਈਏ ਥੋੜਾ ਜਿਹਾ।
ਅਹ ਸਾਡੇ ਅਠਾਰਾਂ ਸੈਂਟਰ ਚੱਲਦੇ ਸੀਗੇ ਬਠਿੰਡਾ ਤੇ ਬਰਨਾਲਾ ਜ਼ਿਲ੍ਹੇ 'ਚ, ਤੇ ਹਰੇਕ ਸੈਂਟਰ 'ਚੋਂ ਜਿਵੇਂ ਬੱਚੇ ਤੀਹ ਤੋਂ ਲੈ ਕੇ ਪੰਜਾਹ ਤੱਕ ਆ ਜਾਂਦੇ ਆ ਤੇ ਉਹਦੇ 'ਚੋਂ ਫਿਰ ਉਹ ਨਵੋਦਿਆ ਵਿਦਿਆਲਿਆ ਚਲੇ ਜਾਂਦੇ ਆ। ਉਹਦਾ ਮੇਨ ਕਾਰਨ ਇਹ ਹੈ ਵੀ ਪਹਿਲਾਂ ਸਾਡੇ ਬੱਚੇ ਜਿਹੜੇ ਹੈਗੇ, ਅਸੀਂ ਆਨੰਦ ਕੁਮਾਰ ਜੀ ਬਾਰੇ ਸੁਣਿਆ? ਸੁਪਰ ਥਰਟੀ ਸੁਣਿਆ? ਉਹ ਸੁਪਰ ਥਰਟੀ ਸੁਣਿਆ? ਨਹੀਂ, ਮੂਵੀ ਆਈ ਸੀ ਕੱਲੀ, ਚਲੋ ਉਹਦੇ ਬਾਰੇ ਪੜ੍ਹਨਾ ਨਹੀਂ ਆਪਾਂ। ਉਹ ਸੁਪਰ ਥਰਟੀ ਆਨੰਦ ਕੁਮਾਰ ਜੀ ਆਈਏਐਸ ਰਿਟਾਇਰਡ ਅਫਸਰ ਸੀਗੇ ਇੱਕ। ਉਹਨਾਂ ਨੇ ਪਟਨਾ ਸਾਹਿਬ ਵਿਖੇ ਜਿਹੜੇ ਪੇਂਡੂ ਬੱਚੇ ਐ, ਪੇਂਡੂ ਬੱਚਿਆਂ 'ਚ ਕੀ ਹੁੰਦਾ ਹੈਗਾ, ਉਹਨਾਂ ਨੂੰ ਗਾਈਡੈਂਸ ਦੀ ਘਾਟ ਹੁੰਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਪੜ੍ਹਨਾ ਕਿਵੇਂ ਹੈ ਤੇ ਤਿਆਰੀ ਕਿਵੇਂ ਕਰਨੀ ਹੈ ਤੇ ਕਿੱਧਰ ਨੂੰ ਜਾਣਾ ਹੈਗਾ, ਠੀਕ ਹੈ। ਬਹੁਤ ਸਾਰੇ ਬੱਚੇ ਉਸੇ ਕਰਕੇ ਹੀ ਰਹਿ ਜਾਂਦੇ ਹੈਗੇ, ਠੀਕ ਹੈ। ਤੇ ਉਹ ਫਿਰ ਅਸੀਂ ਬੱਚੇ ਇੱਥੋਂ ਆਨੰਦ ਕੁਮਾਰ ਜੀ ਕੋਲੇ ਭੇਜਦੇ ਸੀ ਪਟਨਾ ਸਾਹਿਬ, ਤੇ ਉੱਥੇ ਮੈਂ ਤਾਂ ਮੰਮੀ ਨਾਲ ਸੌਂਦੀ ਹਾਂ, ਮੈਂ ਤਾਂ ਐਂ ਕਰਦੀ ਹਾਂ, ਮੇਰਾ ਜੀ ਨਹੀਂ ਲੱਗਦਾ, ਉੱਥੋਂ ਭੱਜ ਆਉਂਦੇ ਸੀਗੇ ਬੱਚੇ। ਫੇਰ ਸਾਡੇ ਸਰਾਂ ਨੇ, ਹਰਪਾਲ ਸਿੰਘ ਜੀ ਹੈਗੇ ਐ ਤੇ ਯੂ ਐਸ ਏ ਸੈਟਲਡ ਹੈਗੇ, ਉਹਨਾਂ ਦਾ ਪਰਿਵਾਰ ਜਿਹੜੇ ਤੁਹਾਨੂੰ ਅਸੀਂ ਪੜ੍ਹਾਈ ਕਰਾਉਣੇ ਆ, ਇਹ ਦਸਵੰਧ ਚੋਂ, ਆਪਦੇ ਦਸਵੰਧ ਚੋਂ ਕਰਾਉਂਦੇ ਆ, ਠੀਕ ਹੈ। ਕੋਈ ਕਿਸੇ ਤੋਂ ਕੋਈ ਡੋਨੇਸ਼ਨ ਨਹੀਂ ਲੈਂਦੇ ਕੁਝ ਵੀ, ਸਾਰਾ ਪਰਿਵਾਰ ਆ ਜਿਹੜਾ ਦਸਵੰਧ ਕੱਢਦਾ ਹੈਗਾ, ਤਾਂ ਉਸ ਚੋਂ ਫਿਰ ਇਹ ਕਰਦੇ ਟਾਸਕ। ਉਹਨਾਂ ਦਾ ਬੇਟਾ ਅਮਰੀਕਾ 'ਚ ਸਾਫਟਵੇਅਰ ਇੰਜੀਨੀਅਰ ਸੀ, ਉਹਨੇ ਕੰਪਨੀ ਬਣਾਈ ਇੱਕ ਤੇ ਉਹ ਦਸ ਕਰੋੜ ਦੀ ਵਿਕੀ, ਤਾਂ ਦਸ ਕਰੋੜ ਦਾ ਦਸਵਾਂ ਹਿੱਸਾ ਕਿੰਨਾ ਹੋ ਗਿਆ?
ਬੋਲੋ ਬੋਲੋ ਬੇਟਾ।
ਇੱਕ ਕਰੋੜ ਉਹਨਾਂ ਨੇ ਇੱਕ ਕਰੋੜ ਦਾਨ ਦਿੱਤਾ। ਉਹ ਫਿਰ ਕਹਿੰਦੇ ਪੈਸੇ ਕਿੱਥੇ ਲਾਈਏ? ਫਿਰ ਉਹਨਾਂ ਨੇ ਫਿਰ ਇਹ ਕੀਤਾ ਵੀ ਆਪਾਂ ਬੱਚਿਆਂ ਨੂੰ ਪੜ੍ਹਾਈਏ ਤੇ ਇਹ ਜਿਹੜੀ ਪ੍ਰਾਪਰਟੀ ਹੈ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਪ੍ਰਾਪਰਟੀ ਹੈ, ਤੇ ਇਹਨਾਂ ਨੂੰ ਚੰਗੇ ਪਾਸੇ ਲਾਈਏ ਆਪਾਂ। ਤਾਂ ਉਹ ਇੱਕ ਤਾਂ ਨਵੋਦਿਆ ਵਾਲੇ ਬੱਚਿਆਂ ਨੂੰ ਪੜ੍ਹਾਉਣੇ ਅਸੀਂ। ਨਵੋਦਿਆ ਵਾਲਿਆਂ ਨੂੰ ਇਸ ਕਰਕੇ ਪੜ੍ਹਾਉਣੇ ਆ ਕਿ ਉਹ ਰਾ ਮਟੀਰੀਅਲ ਹੈ ਜਿਹੜਾ ਜਦੋਂ ਦਸਵੀਂ ਚ ਫਿਰ ਉਹ ਪੱਕ ਕੇ ਸਾਡੇ ਕੋਲੇ ਅਸੀਂ ਦੁਬਾਰੇ ਅਸੀਂ ਉਹਨਾਂ ਚੋਂ ਪਿਕਅਪ ਕਰ ਲੈਂਦੇ ਹਾਂ, ਹਨਾ। ਨਵੋਦਿਆ ਵਾਲੇ ਬਹੁਤ ਸਾਰੇ ਬੱਚੇ ਦੇਣ ਆਏ ਹੋਣਗੇ ਟੈਸਟ ਤੁਹਾਡੇ ਚੋਂ, ਠੀਕ ਹੈ। ਉਹਨਾਂ ਨਾਲ ਅਸੀਂ ਕੰਟੈਕਟ ਰੱਖਦੇ ਹਾਂ, ਅਸੀਂ ਉਹਨਾਂ ਨੂੰ ਆਪਦੇ ਬੱਚੇ ਸਮਝਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੈਕੰਡ ਟਾਸਕ ਹੈਗਾ, ਜਿਵੇਂ ਤੁਸੀਂ ਆਏ ਹੋ, ਦਸਵੀਂ ਵਾਲੇ ਬੱਚਿਆਂ ਨੂੰ ਨਾਨ ਮੈਡੀਕਲ ਤੇ ਮੈਡੀਕਲ ਦਾ ਸੀ ਪਹਿਲਾਂ, ਪਰੰਤੂ ਇਸ ਸਾਲ ਜਿਹੜਾ ਕਮਰਸ ਦਾ ਵੀ ਜਿਹੜਾ ਸ਼ੁਰੂ ਕੀਤਾ ਗਿਆ ਹੈਗਾ, ਤਾਂ ਤਿੰਨ ਸਟਰੀਮ ਦੇ ਵਿੱਚ ਪੜ੍ਹਾਉਣੇ ਆ ਅਸੀਂ। ਸਾਡਾ ਮੇਨ ਏਮ ਹੁੰਦਾ ਹੈ ਨਾਨ ਮੈਡੀਕਲ ਵਾਲੇ ਬੱਚੇ ਜਿਹੜੇ ਆਈਆਈਟੀ 'ਚ ਜਾਣ ਜਾਂ ਦੇਸ਼ ਦੇ ਨੌਵੀਂ ਕਾਲਜ 'ਚ, ਵਧੀਆ ਕਾਲਜਾਂ 'ਚ ਪੜ੍ਹਨ, ਤਾਂ ਜੋ ਉਹ ਇੰਜੀਨੀਅਰ ਬਣ ਕੇ ਤੇ ਚੰਗੀਆਂ ਕੰਪਨੀਆਂ ਦੇ ਵਿੱਚ ਜੌਬ ਕਰ ਸਕਣ। ਸਾਡੇ ਬਹੁਤ ਸਾਰੇ ਬੱਚੇ ਤੁਸੀਂ ਉਹਦੇ 'ਚ ਦੇਖੋ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਸਾਈਟ ਤੇ, ਕੋਈ ਬੰਗਲੌਰ ਹੈਗਾ, ਕੋਈ ਬਾਹਰਲੇ ਦੇਸ਼ 'ਚ ਹੈ, ਕੋਈ ਅਮਰੀਕਾ ਜਾਂ ਕੋਈ ਕੈਨੇਡਾ ਜਾਂ ਕੋਈ ਪੀਐਚਡੀ ਕਰ ਰਿਹਾ, ਕੋਈ ਆਈਆਈਐਸਆਰ ਆਈਆਈਐਸਈਆਰ 'ਚ ਪੜ੍ਹਦਾ, ਕੋਈ ਪੈਕ 'ਚ ਪੜ੍ਹਦਾ, ਠੀਕ ਹੈ, ਤੇ ਕੋਈ ਆਈਆਈਟੀ ਰੁੜਕੀ 'ਚ ਪੜ੍ਹਦਾ, ਠੀਕ ਹੈ। ਜਿਵੇਂ ਮੰਡੀ ਕਲਾਂ ਦਾ ਇੱਕ ਬੱਚਾ ਹੈਗਾ, ਉਹ ਗਰੀਬ ਪਰਿਵਾਰ ਦਾ ਸੀਗਾ, ਠੀਕ ਹੈ, ਉਹਨਾਂ ਦਾ ਇੱਕੋ ਹੀ ਕਮਰਾ ਸੀ ਰਹਿਣ ਵਾਸਤੇ ਤੇ ਉਹ ਆਈਆਈਟੀ ਰੁੜਕੀ 'ਚ ਆ ਇਸ ਵਕਤ, ਠੀਕ ਹੈ। ਤੇ ਇਦਾਂ ਹੈਗਾ, ਅਸੀਂ ਉਮੀਦ ਕਰਦੇ ਹਾਂ ਤੁਸੀਂ ਵੀ ਵਧੀਆ ਕਰੋਗੇ। ਤੇ ਚੱਲ ਜੇ ਇਸ 'ਚ ਵਧੀਆ ਨਹੀਂ ਕਰ ਪਾਉਂਦੇ ਤਾਂ ਪਰੰਤੂ ਪੜ੍ਹਨ ਦੀ ਆਦਤ ਜ਼ਰੂਰ ਪਾਓ, ਠੀਕ ਹੈ। ਜਿਹੜਾ ਮੋਬਾਈਲ ਤੇ ਟਾਈਮ ਲਾਉਣਾ ਨਾ, ਉਹ ਤੁਸੀਂ ਪੜ੍ਹਨ ਵਾਲੇ ਪਾਸੇ ਲਾਓ। ਤੇ ਡਾਕਟਰ ਏਪੀਜੇ ਅਬਦੁਲ ਕਲਾਮ, ਉਹਦੀਆਂ ਪੜ੍ਹੀਆਂ ਬੁੱਕਸ ਹੈ? ਪੜ੍ਹਨੀਆਂ ਨਹੀਂ ਗੀਆਂ। ਡਾਕਟਰ ਏਪੀਜੇ ਅਬਦੁਲ ਕਲਾਮ ਕਿਵੇਂ ਪੜ੍ਹੇ, ਕਿਵੇਂ ਪੜ੍ਹਾਈ ਕੀਤੀ, ਠੀਕ ਹੈ। ਸਾਡੇ ਜਿਹੜੇ ਜਿਨ੍ਹਾਂ ਦੇ ਦਿਨ ਤੇ ਅਸੀਂ ਪੰਜ ਸਤੰਬਰ ਨੂੰ ਹਰੇਕ ਸਾਲ ਅਧਿਆਪਕ ਡੇ ਮਨਾਉਣੇ ਹੈਗੇ, ਪੰਜ ਸਤੰਬਰ ਨੂੰ ਐਸ ਰਾਧਾ ਕ੍ਰਿਸ਼ਨ, ਡਾਕਟਰ ਐਸ ਰਾਧਾ ਕ੍ਰਿਸ਼ਨ, ਵੀ ਉਹ ਕਿਵੇਂ ਪੜ੍ਹੇ, ਠੀਕ ਹੈ। ਵੀ ਇੱਕ ਵਾਰੀ ਜਿਵੇਂ ਉਹ ਬਿਮਾਰ ਹੋ ਗਏ ਸੀ ਤੇ ਉਹਦੀ ਮਾਂ ਜਿਹੜੀ ਲੋਕਾਂ ਦੇ ਝਾੜੂ ਪੋਚਾ ਕਰਦੀ ਸੀ, ਠੀਕ ਹੈ, ਤੇ ਉਹ ਫਿਰ ਖਾਣਾ ਖਾਣ ਨੂੰ ਨਹੀਂ ਸੀਗਾ ਤੇ ਉਸ ਬੰਦੇ ਨੇ ਫਰਸ਼ ਤੇ ਥੱਲੇ ਖਿਲਾਰ ਕੇ ਖਾਣਾ ਖਾਧਾ, ਕਿਉਂਕਿ ਬਿਹਾਰ ਬੰਗਾਲ ਦੇ ਵਿੱਚ ਕੇਲੇ ਦੇ ਪੱਤੇ ਤੇ ਖਾਣਾ ਖਾਂਦੇ ਆ, ਠੀਕ ਹੈ। ਤੇ ਉਹਨਾਂ ਕੋਲ ਕੇਲਾ ਵੀ ਖਰੀਦਣ ਲਈ ਨਹੀਂ ਸੀਗਾ ਦਸ ਪੈਸੇ ਜਾਂ ਵੀਹ ਪੈਸੇ। ਐਦਾਂ ਉਹ ਪੜੋ, ਉਧਰ ਨੂੰ ਜਾਓ ਨਾ, ਠੀਕ ਹੈ। ਇੱਥੇ ਜਿਹੜੇ ਪਟਾਕੇ ਪਟੂਕੇ ਤੇ ਸ- ਜਿਹੜੇ ਹਰਪਾਲ ਸਿੰਘ ਆ, ਉਹਨਾਂ ਦਾ ਐਮ ਇਹ ਹੈ, ਤੁਸੀਂ ਜੇ ਬਾਹਰ ਵੀ ਜਾਣਾ ਹੈ ਤਾਂ ਡਿਗਰੀ ਕਰਕੇ ਜਾਓ, ਤੁਹਾਡੇ ਪੱਲੇ ਕੁਝ ਹੋਵੇ, ਤੁਸੀਂ ਜਿਹੜਾ ਹੈਗਾ ਜੌਬ ਤੁਹਾਡੇ ਪਿੱਛੇ ਭੱਜੇ। ਤੁਹਾਡੇ ਕੋਲ ਇੰਨੀ ਲਿਆਕਤ ਹੋਣੀ ਚਾਹੀਦੀ ਹੈ, ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਜੌਬ ਤੁਹਾਡੇ ਪਿੱਛੇ ਪਿੱਛੇ ਦੌੜੇ, ਇਹ ਨਹੀਂ ਤੁਸੀਂ ਜੌਬ ਦੇ ਪਿੱਛੇ ਦੌੜੋ, ਠੀਕ ਹੈ। ਪੇਪਰ ਦੇ ਵਿੱਚ ਵਧੀਆ ਕਰਨਾ ਹੈ। ਤੁਹਾਡੇ ਤਿੰਨ ਪੇਪਰ ਹੋਣਗੇ ਅੱਜ। ਸਭ ਤੋਂ ਪਹਿਲਾ ਹੋਏਗਾ ਮੈਂਟਲ ਮੈਥ ਦਾ। ਮੈਂਟਲ ਮੈਥ ਦਾ ਮਤਲਬ ਹੈ ਜਿਹੜਾ ਤੁਸੀਂ ਪਹਿਲੀ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਜਾਂ ਅੱਠਵੀਂ ਨੌਵੀਂ ਤੱਕ ਪੜ੍ਹਿਆ ਹੈਗਾ, ਉਹਦੇ ਵਿੱਚ ਹੋਏਗਾ ਵੀ ਜਸਟ ਤੁਸੀਂ ਕਿਵੇਂ ਸੋਲਵ ਕਰਦੇ ਹੋ, ਤੁਸੀਂ ਕੀ ਸਿੱਖਿਆ ਹੁਣ ਤੱਕ, ਐਲਸੀਐਮ ਕੀ ਹੈ, ਐਚਸੀਐਫ ਕੀ ਹੈ, ਠੀਕ ਹੈ। ਜੇ ਬਟਿਆਂ ਵਾਲੀ ਰਕਮ ਹੋਵੇ ਕਿਵੇਂ ਹੈ, ਡੈਸੀਮਲ ਵਾਲੀ ਹੋਵੇ ਤਾਂ ਕੀ ਹੈ, ਸਕੁਏਅਰ, ਸਕੁਏਅਰ ਰੂਟ, ਹਨਾ, ਇਦਾਂ ਕਰਕੇ ਜਿਹੜਾ ਹੈਗਾ ਤੁਸੀਂ ਜਾਣਦੇ ਹੀ ਹੋ ਸਾਰੇ।
ਸੈਕੰਡ ਜਿਹੜਾ ਹੋਏਗਾ ਪੇਪਰ, ਉਹ ਮੇਨ ਹੋਏਗਾ। ਉਹਦੇ ਚ ਸਾਇੰਸ ਤੇ ਮੈਥ ਦਾ ਪੇਪਰ ਹੋਏਗਾ, ਤਾਂ ਉਹ ਹੋਏਗਾ ਸੈਕੰਡ ਪੇਪਰ। ਤੇ ਥਰਡ ਵਨ ਹੋਏਗਾ ਇੰਗਲਿਸ਼ ਦਾ, ਇੱਕ ਪੈਰਾਗ੍ਰਾਫ ਰਾਈਟਿੰਗ ਹੋਏਗਾ ਜਾਂ ਤੁਹਾਡੀ ਇੰਗਲਿਸ਼ ਦੇ ਵਿੱਚ ਕਿੰਨੀ ਕੁ ਪਕੜ ਆ, ਉਹ ਚੈੱਕ ਕਰਨ ਵਾਸਤੇ ਥਰਡ ਟੈਸਟ ਹੋਏਗਾ, ਠੀਕ ਹੈ? ਤਾਂ ਹਰੇਕ ਪੇਪਰ ਸਟਾਰਟ ਕਰਨ ਵੇਲੇ ਤੇ ਪਲੱਸ ਜਦੋਂ ਪੇਪਰ ਖਤਮ ਹੋਏਗਾ, ਬੈਲ ਵੱਜੇਗੀ, ਤਾਂ ਉਹਦੇ ਤੇ ਤੁਸੀਂ ਐਕਟ ਕਰਨਾ ਹੈ ਤੇ ਬਾਕੀ ਟੀਚਰ ਤੁਹਾਡੀ ਹੈਲਪ ਵਾਸਤੇ ਹੈਗੇ ਆ।
ਇੰਗਲਿਸ਼ ਤੋਂ ਡਰਨਾ ਨਹੀਂ ਹੈਗਾ, ਇੰਗਲਿਸ਼ ਦੇ ਨੰਬਰ ਕਾਊਂਟ ਨਹੀਂ ਹੋਣਗੇ ਬਸ, ਹਨਾ?
ਠੀਕ ਹੈ।
ਪੰਜਾਬ ਦੇ ਬਹੁਤਿਆਂ ਦੇ ਬੱਚਿਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਅੰਗਰੇਜ਼ੀ ਅਸੀਂ ਲਿਖ ਨਹੀਂ ਸਕਦੇ। ਕੋਈ ਗੱਲ ਨਹੀਂ, ਉਹ ਬਸ ਦੇਖਣਾ ਹੈ ਕਿ ਸੈਂਟੈਂਸ ਬਣਾ ਸਕਦੇ ਹੋ, ਇੰਨੀ ਕੁ ਗੱਲ ਚੈੱਕ ਕਰਨੀ ਹੈ। ਕਾਊਂਟ ਹੋਣਗੇ ਮੇਨ ਸਕਰੀਨਿੰਗ ਟੈਸਟ ਦੇ ਤੇ ਮੈਂਟਲ ਮੈਥਸ ਦੇ। ਮੈਂਟਲ ਮੈਥਸ ਚੰਗੇ ਤਰੀਕੇ ਦੇ ਨਾਲ ਕਰਿਓ, ਪਿਆਰ ਦੇ ਨਾਲ।
ਜਿਹੜੀ ਫੀਸ ਲੈਣੀ ਆ ਅਸੀਂ ਸੌ ਰੁਪਇਆ, ਉਸ ਤੋਂ ਅੰਦਰੋਂ ਲਵਾਂਗੇ, ਉੱਥੇ ਤੁਹਾਡੇ ਕਾਊਂਟਰ ਤੋਂ ਲੈ ਲਾਂਗੇ ਅਸੀਂ, ਕੋਈ ਨਹੀਂ ਹੈ, ਅੰਦਰ ਆਪਦਾ ਨਾਲ ਲੈ ਲਿਓ ਤੇ ਉਹ ਫੀਸ ਅਸੀਂ ਅੰਦਰ ਕਲੈਕਟ ਕਰ ਲਾਂਗੇ। ਸੌ ਰੁਪਇਆ ਫੀਸ ਹੈਗੀ ਹੈ, ਐਂਟਰੈਂਸ ਫੀਸ ਹੈ ਜਿਹੜੀ, ਤੇ ਹੋਰ ਕੋਈ ਫੀਸ ਨਹੀਂ ਹੈਗੀ ਹੈ ਇਹਦੀ, ਠੀਕ ਹੈ? ਤੇ ਪੇਪਰ 'ਚ ਵਧੀਆ ਕਰਨਾ, ਨੈਗੇਟਿਵ ਮਾਰਕਿੰਗ।
ਤੇ ਹਾਂਜੀ, ਪੇਪਰ
ਇੱਕ ਡੇਢ ਵਜੇ ਤੱਕ ਜਿੰਨਾ ਹੁਣ ਆ ਪੰਜ ਸੱਤ ਮਿੰਟ ਵੇਸਟ ਹੋ ਗਏ ਤਾਂ ਉਹਨਾਂ ਫਿਰ ਅਸੀਂ ਇਹਨਾਂ ਨੂੰ ਐਕਸਟਰਾ ਦੇ ਦਾਂਗੇ।
ਜਦੋਂ ਵੀ ਵਿਹਲੇ ਹੋਵਾਂਗੇ, ਸਾਰੇ ਬੱਚਿਆਂ ਨੂੰ ਇਕੱਠੇ ਬਾਹਰ ਕੱਢਾਂਗੇ ਤੇ ਪੇਪਰ ਪੰਜਾਬ
ਹਾਂਜੀ ਅ, ਦੋਸਤੋ, ਅਸੀਂ ਖੜੇ ਹਾਂ ਸ਼ਿਵਾਲਿਕ ਪਬਲਿਕ ਸਕੂਲ ਦੇ ਵਿੱਚ, Shivalik Hills Public Convent School Rampura, ਜਿੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਟੈਸਟ ਲੈਤਾ ਜਾ ਰਿਹਾ। ਅ, ਵੱਖ-ਵੱਖ ਸਕੂਲਾਂ ਤੋਂ, ਜ਼ਿਲ੍ਹਾ ਬਰਨਾਲਾ, ਬਠਿੰਡਾ, ਹੋਰ ਵੀ ਡਿਸਟ੍ਰਿਕਾਂ ਤੋਂ ਬੱਚੇ ਪਹੁੰਚੇ ਨੇ। ਆਪਾਂ ਹੁਣੇ ਗੱਲਬਾਤ ਕਰਕੇ ਹਟੇ ਹਾਂ ਤੇ ਬਹੁਤ ਵਧੀਆ ਸੰਸਥਾ। ਇਸ ਸੰਸਥਾ ਦੇ ਪੜ੍ਹੇ ਹੋਏ ਵਿਦਿਆਰਥੀ ਬਹੁਤ ਅ, ਨਾਮਵਰ ਅ, ਸੰਸਥਾਵਾਂ ਦੇ ਵਿੱਚ ਸਟੱਡੀ ਕਰਦੇ ਨੇ। ਸੋ।